ਲਓ ਜੀ ਬਾਰਡਰ ਤੇ ਲਾਗੇ ਆ ਗਏ ਆਪਾਂ ਥੋੜਾ ਜਿਹਾ ਪਿੰਡ ਆ ਜੀ ਇਹ ਗ੍ਰੀਨ ਕੋਟ ਆ ਪਿੰਡ ਦਾ ਸਕੂਲ ਆ ਤੁਹਾਨੂੰ ਦਿਖਾ ਦਈਏ ਗਵਰਨਮੈਂਟ ਬॉयਜ਼ ਪ੍ਰਾਇਮਰੀ ਸਕੂਲ ਆ ਜੀ ਗ੍ਰੀਨ ਕੋਟ ਦਾ ਇਹ ਲਓ ਜੀ ਇੱਧਰ ਜਿਹੜਾ ਨਿਯਾਮ ਆ ਟੂਲ ਦਾ ਇਹ ਪੀਟਰ ਚੱਲਣ ਦਿਆ ਵਾ ਤੇ ਆਹ ਟੂਲ ਦਾ ਨਿਯਾਮ ਆ ਇੱਥੇ ਇੱਥੇ ਕੋਈ ਚੜਾ ਨਹੀਂ ਕੋਈ ਜਿੱਚ ਬੱਚਾ ਨਹੀਂ ਤੇ ਆਪਾਂ ਇਸ ਟਾਈਮ ਖੜਿਆ ਜੀ ਗੁਰਦੁਆਰਾ ਸਾਹਿਬ ਕਤਲੋਈ ਕਲਾ ਇਹ ਮੁਸਾਫਰਖਾਨਾ ਹੀ ਆ ਪੁਰਾਣਾ ਤੁਸੀਂ ਦੱਸਿਆ ਇਹ 2-300 ਸਾਲ ਪੁਰਾਣਾ ਮੁਸਾਫਰਖਾਨਾ ਆ ਜਿਹੜੀ ਸੜਕ ਆ ਆ ਜਿਹੜੀ ਸੜਕ ਤੇ ਇਹ ਬੋਰਡ ਵੀ ਇੰਨਾ ਹੀ ਪੁਰਾਣਾ ਹੋਊ ਫਿਰ ਇਹ ਬੋਰਡ ਇਸ ਤੋਂ ਵੀ ਕੁਝ ਜ਼ਿਆਦਾ ਪੁਰਾਣਾ ਹੋਊ ਤਾਂ ਸੜਕ ਦੇ 2-300 ਸਾਲ ਹੋਇਆ ਜਾਂ 200 ਸਾਲ ਦੀ ਆ ਕਾਦੀ ਪਿੰਡ ਆ ਨਾ ਸਿੱਧਾ ਪਰੇ ਕਾਦੀ ਪਿੰਡ ਹਾਂਜੀ ਅਸਲਾਮੁਅਲੈਕਮ ਜੀ ਸਸੀ ਕਾਲ ਕੀ ਹਾਲ ਚਾਲ ਉਮੀਦ ਕਰਦੇ ਆ ਵਧੀਆ ਹੋਵੋਗੇ ਵੈਲਕਮ ਆ ਜੀ ਅੱਜ ਦੇ ਨਵੇਂ ਵਲੌਗ 'ਚ ਤੇ ਅੱਜ ਦੀ ਨਵੀਂ ਵੀਡੀਓ 'ਚ ਬਹੁਤ ਸਾਰਾ ਪਿਆਰ ਤੇ ਬਹੁਤ ਸਾਰੇ ਰਿਸਪੈਕਟ ਅਸਟਮ ਜੀ ਖੜੇ ਆ ਜ਼ਿਲ੍ਹਾ ਕਸੂਰ ਦੇ ਵਿੱਚ ਜ਼ਿਲ੍ਹਾ ਤੇ ਇਸ ਟਾਈਮ ਬਾਰਡਰ ਜਿਹੜਾ ਆਪਣੇ ਤੋਂ ਇੱਥੋਂ ਹੈਗਾ ਬਾ ਤਕਰੀਬਨ ਤਕਰੀਬਨ 5 ਤੋਂ 7 ਕਿਲੋਮੀਟਰ ਤੇ ਅਸੀਂ ਇਸ ਟਾਈਮ ਖੜੇ ਆ ਜੀ ਜੱਟ ਸਾਹਿਬ ਦੇ ਘਰੇ ਜੱਟ ਸਾਹਿਬ ਕੀ ਹਾਲ ਚਾਲ ਆ ਦਾ ਸ਼ੁਕਰ ਭਈ ਇਹ 5 ਤੋਂ 7 ਦਾ ਫਰਕ ਤਾਂ ਦੱਸੋ ਮੈਨੂੰ ਤੁਹਾਨੂੰ ਕਿਲੋ ਤੋਂ 2 ਕਿਲੋਮੀਟਰ ਦਾ ਫਰਕ ਹੀ ਨਹੀਂ ਲੱਗਦਾ ਨਹੀਂ ਮਤਲਬ ਇੰਨਾ ਕੀ ਤਾਂ ਹੈਗਾ ਨਾ ਐਸਟੀਮੇਟਡ ਜਿਹੜਾ ਵਾ ਐਸਟੀਮੇਟਡ 7 ਕਿਲੋਮੀਟਰ 7 ਕਿਲੋਮੀਟਰ ਹੈਗਾ ਵਾ ਪਿੰਡੇ ਦੇ ਪਾਸੇ ਇਸ ਪਾਸੇ ਜਿਹੜੇ ਬੜੇ ਇੰਟਰਸਟਿੰਗ ਜੇ ਨਾਮ ਆ ਉਹ ਵੀ ਤੁਹਾਨੂੰ ਡਿਟੇਲ ਸ਼ੇਅਰ ਕਰਦੇ ਆ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਕਾਫੀ ਜਿਆਦੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਸੁਣਨ ਨੂੰ ਮਿਲਣਗੀਆਂ ਜੱਟ ਸਾਹਿਬ ਆਪਣੇ ਨਾਲ ਆ ਆਸ-ਪਾਸ ਜੱਟ ਸਾਹਿਬ ਦੱਸੋ ਪਿੰਡ ਕਿਹੜੇ ਆ ਤੁਹਾਡੇ ਆਪਣਾ ਪਿੰਡ ਭੋਲੇ ਕੀ ਆ ਨਾਲ ਲਖਨੇ ਕੀ ਕਤਲੂਈ ਖੁਰਦ ਕਤਲੂਈ ਕਲਾਂ ਫਿਰ ਉਹ ਹੀ ਛੋਟੀ ਛਰਿਆਲੀ ਵੱਡੀ ਛਰਿਆਲੀ ਹਾਂ ਹਾਂ ਜੀਵਨ ਸਿੰਘ ਪਿੰਡਾਂ ਦੇ ਨਾਲ ਅੱਛਾ ਇਹ ਜਿਹੜਾ ਗ੍ਰੀਨ ਸਿੰਘ ਜੀਵਨ ਸਿੰਘ ਤੇ ਹੋਰ ਇੱਕ ਪਿੰਡ ਕਿਹੜਾ ਵਾ ਅਮਰੀਕ ਸਿੰਘ ਅਮਰੀਕ ਸਿੰਘ ਤਿੰਨ ਭਰਾ ਸੀ ਇਹਨਾਂ ਦੀ ਵੀ ਕਹਾਣੀ ਆ ਕਿ ਤੁਹਾਡੇ ਲਾਗੇ ਪਿੰਡ ਇਥੇ ਨਾਲ ਹੀ ਆ ਨਾ ਤੇ ਇਹ ਤਿੰਨਾ ਭਰਾਵਾਂ ਦਾ ਅਲੱਗ-ਅਲੱਗ ਪਿੰਡ ਸੀ ਹਨਾ ਮਤਲਬ ਉਹਨਾਂ ਦਾ ਜਿਹੜਾ ਰਕਬੇ ਰੁਕ ਵੀ ਅਲਾਰਟ ਮਤਲਬ ਅਲਾਰਟ ਨਹੀਂ ਨਾ ਤੇ ਪਹਿਲਾਂ ਹੀ ਸੀ ਨਾ ਜੱਦੀ ਪੁਸ਼ਟੀ ਹਾਂ ਹਾਂ ਤੇ ਉਹ ਜਿੱਥੇ-ਜਿੱਥੇ ਸੀ ਉਹਨੇ ਡਿਵਾਈਡ ਕਰਕੇ ਉਹਦੇ ਮਤਲਬ ਉਹਦੇ ਦਾਦੇ ਨੇ ਜਾਂ ਉਹਨਾਂ ਦੇ ਅੱਬੇ ਨੇ ਡਿਵਾਈਡ ਕਰਕੇ ਉਹਨਾਂ ਨੂੰ ਬਾਤ ਹਾਂ ਬਾਤਾਂ ਤੇ ਆਪਾਂ ਇੱਥੇ ਪਿੰਡ ਆ ਜੀ ਕਾਦੀ ਪਿੰਡ ਕਾਦੀ ਪਿੰਡ ਪਿੰਡ ਹੈ ਨਾ ਕਾਦੀ ਪਿੰਡ ਪਿੰਡ ਆ ਉੱਥੇ ਗੁਰਦੁਆਰਾ ਅੱਛਾ ਮਸੂਰ ਕਸਬਈਆ ਮਤਲਬ ਉੱਥੇ ਬਾਵਾ ਕੁਝ ਵੇਖਣ ਨੂੰ ਮਿਲੇਗਾ। ਅੱਛਾ ਚਲੋ ਖੈਰ ਆਪਾਂ ਨਿਕਲਦੇ ਆਂ ਤੇ ਆਲੇ ਦੁਆਲੇ ਦੇਖਦੇ ਆਂ ਕਿ ਇੱਥੇ ਆਲੇ ਦੁਆਲੇ ਕੀ ਆ ਕਿਉਂਕਿ ਇੱਥੋਂ ਮੇਰਾ ਖਿਆਲ ਆ 7 ਕਿਲੋਮੀਟਰ ਤੇ ਬਾਰਡਰ ਆ ਤੇ 8 ਕਿਲੋਮੀਟਰ ਤੇ ਸਮਝ ਲਓ ਵੀ ਤਰਨਤਾਰਨ ਜ਼ਿਲ੍ਹਾ ਵਾ ਤੇ ਖੇਮ ਕਰਨ ਕਹਿ ਰਿਆਂ ਸੀ ਤੂੰ? ਹਾਂ ਖੇਮ ਕਰਨ। ਇੱਥੋਂ ਕਿੰਨੀ ਦੂਰ ਆ? ਉਹ 12-13 ਕਿਲੋਮੀਟਰ। 12 ਤ੍ਰਿਸ਼ਵਾ ਹੈ ਨਾ। ਅੱਛਾ ਤ੍ਰਿਸ਼ਵਾ ਪੈਂਦਾ ਖੇਮ ਕਰਨ। ਸੋ ਆਪਾਂ ਹੁਣ ਵਧਦੇ ਆਂ ਅੱਗੇ ਸਫਰ ਵੱਲ ਵੇਖਦੇ ਆਂ ਕਿ ਰਾਹ ਦੇ ਵਿੱਚ ਕੀ ਕੀ ਦੇਖਣ ਨੂੰ ਮਿਲਦਾ ਕਿਹੜੀ ਕਿਹੜੀ ਗੱਲ ਬਾਤ ਸੁਣਨ ਨੂੰ ਮਿਲਦੀ ਆ। ਸੋ ਰਹਿਣਾ ਮੈਂ ਅੱਜ ਦੇ ਵਲੌਗ ਦੇ ਵਿੱਚ ਜੁੜ ਕੇ ਤੇ ਆਓ ਚੱਲਦੇ ਆ। ਅ ਲਓ ਜੀ ਬਾਰਡਰ ਤੇ ਲਾਗੇ ਆ ਗਏ ਆ ਆਪਾਂ ਥੋੜਾ ਜਿਹਾ ਪਿੰਡ ਆ ਜੀ ਇਹ ਗ੍ਰੀਨ ਕੋਟ ਆ ਪਿੰਡ ਦਾ ਸਕੂਲ ਆ ਤੁਹਾਨੂੰ ਦਿਖਾ ਦਈਏ ਗਵਰਨਮੈਂਟ ਬॉयਜ਼ ਪ੍ਰਾਇਮਰੀ ਸਕੂਲ ਆ ਜੀ ਗ੍ਰੀਨ ਕੋਟ ਦਾ ਇਹ ਤੇ ਬਾਰਡਰ ਤੋਂ ਤਕਰੀਬਨ ਹੈਗਾ ਇਹ 5 ਕਿਲੋਮੀਟਰ ਦੂਰ ਸੋ ਜਿਹੜੇ ਤੁਹਾਨੂੰ ਤਿੰਨ ਪਰਾ ਦੱਸੇ ਆ ਉਹਨਾਂ ਦਾ ਪਹਿਲਾ ਪਿੰਡ ਇਹ ਆ ਸੋ ਇੱਕ ਜਿਉਨ ਸਿੰਘ ਆ ਥੋੜਾ ਪਰਲੇਆਤ ਆ ਸੋ ਅਗੇ ਜਿਹੜੇ ਪਿੰਡ ਹੁੰਦੇ ਆ ਤੁਹਾਨੂੰ ਬਾਰਡਰ ਦੇ ਲਾਗੇ-ਲਾਗੇ ਵਿਖਾਈ ਜਾਂਦੇ ਆ ਤੇ ਪਿੰਡ ਬੜਾ ਡਵੈਲਪਡ ਆ ਇਹ ਪੱਕੀਆਂ ਸੜਕਾਂ ਪੱਕਾ ਰੋੜ ਹੈ ਬਿਲਕੁਲ ਪਰਫੈਕਟ ਮਾਸ਼ਾਅੱਲਾ ਸੋ ਖੈਰ ਆ ਨਿਜ਼ਾਮ ਇੱਥੋਂ ਜੱਟ ਸਾਹਿਬ ਅਗੇ ਵਧੀਆ ਹੁਣ ਚਲੋ ਜੀ ਲੋ ਜੀ ਇੱਥੇ ਜਿਹੜਾ ਨਿਯਾਮ ਆ ਟੂਲ ਦਾ ਇਹ ਪੀਟਰ ਚੱਲਣ ਦਿਆ ਵਾ ਤੇ ਆ ਟੂਲ ਦਾ ਨਿਯਾਮ ਆ ਇੱਥੇ ਐਸੇ ਕੋਈ ਚੜਾ ਨਹੀਂ ਕੋਈ ਜ ਬੱਚਾ ਨਹੀਂ ਚੜਾ ਜ ਬੱਚਾ ਇੱਥੇ ਖਾਲੇ ਜੀ ਯਾਰ ਬੜਾ ਪਾਣੀ ਕਿੰਨਾ ਕੀ ਇੱਥੇ ਨਹੀਂ ਵਾ 8 ਨਾਲ 50 60 ਫੁੱਟ ਬੋਰ ਹੈ ਸਾਡਾ ਟੋਟਾ 50 60 ਫੁੱਟ ਬਸ ਆ ਤੇ ਯਾਰ ਬੜਾ ਸਿੱਧਾ ਸਿੱਧਾ ਤੁਸੀਂ ਨਿਜ਼ਾਮ ਕੀਤਾ ਹੋਇਆ ਨੇ ਜਮੀਨਾ ਬਹੁਤ ਤਗੜੀਆਂ ਇੱਥੋਂ ਦੀਆਂ ਮੈਂ ਵੇਖਣ ਦਿਆਂ ਆ ਆ ਰੌਣੀ ਕਰੀ ਜਾਂਦੇ ਆ ਆ ਕਣਕਾਂ ਵੱਢ ਕੇ ਇਧਰ ਕਣਕਾਂ ਵੱਡੀਆਂ ਗਈਆਂ ਵਾ ਕਾਫੀ ਹੱਦ ਤੱਕ ਮੱਕੀਆਂ ਬੀਜਦੀਆਂ ਆਪਨੇ ਤੇ ਰੌਣੀ ਰੌਣੀ ਕੀਤੀ ਜਾਂਦੇ ਆ ਸੋ ਤਰਨ ਤਾਰਨ ਵਾਲੇ ਪਾਸੇ ਵੀ ਇਦਾਂ ਹੀ ਸਾਨੂੰ ਕਮੈਂਟ ਲਾਇਕ ਨਹੀਂ ਕਰਿਓ ਦੱਸਿਓ ਵੀਰਨਤਾਰ ਤੇ ਲੱਗੇ ਵੀ ਆ ਹੀ ਨਿਜਾਮ ਆ ਯਾਰ ਟੂਲ ਦਾ ਬੜਾ ਵਧੀਆ ਆ ਦਫਾ ਬਣੀ ਹੋਈ ਆ ਆਰਮੀ ਦੀ ਚਲੋ ਖੈਰ ਬਾਦ ਅੱਗੇ ਯਾਰ ਕਣਕਾਂ ਨੂੰ ਪੂਰਾ ਹੱਥ ਲੱਗਾ ਹੋਇਆ ਇਧਰ ਤੇ ਲੋਕਾਂ ਨੇ ਤਾਂ ਰੌਣੀ ਵੀ ਸ਼ੁਰੂ ਕਰਤੀ ਆ ਹਨਾ ਆਹੋ ਯਾਰ ਦੇਖ ਹੈ ਆ ਤਾਂ ਵਧੀਆ ਨਿਜਾਮ ਆ ਨਾ ਚਲੇ ਦਾ ਕੋਈ ਨਾ ਲੈਣਾ ਨਾ ਦੇਣਾ ਚਲੋ ਖੈਰ ਬਾਦ ਅੱਗੇ ਲੋ ਜੀ ਸਾਡਾ ਯਾਰ ਲਾਪੇ ਇਥੋਂ ਪਾਣੀ ਪੀਣ ਟੂਲ ਤੋਂ ਤੇ ਇਧਰ ਇੱਕ ਹੋਰ ਇੰਟਰਸਟਿੰਗ ਸ਼ਾਅ ਲੱਗ ਗਿਆ ਬੋਰ ਆ ਪਿਆ ਪੱਖਿਆ ਪਏ ਆ ਸਾ ਪਾਣੀ ਬਾਹਰ ਕੱਢਿਆ ਉੱਤੇ ਹੀ ਜ਼ਮੀਨ ਦੇ ਬਿਲਕੁਲ ਉੱਤੇ ਪਏ ਇਹ ਫਰੀ ਕਿ ਜਦ ਮੈਂ ਸ਼ੌਕ ਨੂੰ ਕੱਢ ਲਿਆ ਬਿਲਕੁਲ ਉੱਤੇ ਪਏ ਹੁੰਦੇ ਆ ਤੇ ਬਸ ਲੋਈ ਆਲ ਮੋਲ ਚੱਲ ਆ ਇੱਥੋਂ ਦਾ ਲੋ ਜੀ ਇਸ ਟਾਈਮ ਆਪਾਂ ਪਹੁੰਚੇ ਆ ਗੁਰਦੁਆਰਾ ਕਤਲੋਈ ਕਲਾਂ ਕਤਲੋਈ ਕਲਾਂ ਤੁਹਾਨੂੰ ਅੱਗੇ ਦੱਸਿਆ ਸੀ ਕਿ ਤਕਰੀਬਨ ਬਾਰਡਰ ਲੱਗਿਆ ਆਖਰੀ ਪਿੰਡ ਆ ਤੇ ਆਪਾਂ ਇਸ ਟਾਈਮ ਖੜੇ ਆ ਜੀ ਗੁਰਦੁਆਰਾ ਸਾਹਿਬ ਕਤਲੋਈ ਕਲਾਂ ਇਹ ਗੁਰਦੁਆਰਾ ਸਾਹਿਬ ਆ ਜੀ ਆ ਜ਼ਮੀਨ ਸਾਰੀ ਤਕਰੀਬਨ ਉਹਨਾਂ ਨੇ ਵਾਈ ਹੋਈ ਆ ਅੰਦਰੋਂ ਤੁਹਾਨੂੰ ਬਾਅਦ ਵਿੱਚ ਵਿਜ਼ਿਟ ਕਰਉਨੇ ਆ ਤੇ ਆ ਜਗ੍ਹਾ ਉਹਨਾਂ ਨੇ ਛੱਡੀ ਹੋਈ ਆ ਜ਼ਮੀਨ ਵਾਲੇ ਨੇ ਜਦੋਂ ਤੁਸੀਂ ਦੇਖਣ ਲੱਗੇ ਨਾ ਡੇਰੇ ਵਾਲੇ ਹਾਂ ਇਹ ਇੰਜ ਦੀ ਇੰਜ ਹੀ ਆ ਬਿਲਕੁਲ ਹੀ ਕਿਤੇ ਹਿਕਲ ਤੇਨੂੰ ਪਤਾ ਕੋ ਮਰਲਾ ਜਗ੍ਹਾ ਨਹੀਂ ਛੱਡਦਾ ਮਰਲਾ ਨਹੀਂ ਵਾਕਿਆ ਥਾਂ ਛੱਡਦਾ ਉਹਨਾਂ ਨੇ ਬਕਾਇਦਾ ਨਾ ਸਾਰਾ ਸਾਰਾ ਇਹਦੇ ਸਰਾਊਂਡਿੰਗ ਛੱਡਿਆ ਹੋਇਆ ਆ ਅਰੇ ਅੰਦਰ ਛੱਡਿਆ ਹੋਇਆ ਵਾ ਯਾਰ ਬਹੁਤ ਵਧੀਆ ਮੇਨ ਚੀਜ਼ ਤਾਂ ਇਹ ਆ ਕਿ ਇਹ ਇੱਥੋਂ ਦੇ ਲੋਕਾਂ ਨੇ ਇਹ ਚੀਜ਼ ਛੱਡੀ ਹੋਈ ਆ ਅੰਦਰੋਂ ਦੀ ਹਾਲਤ ਤਾਂ ਖਸਤਾ ਹੀ ਆ ਦਈ ਪਿਆ ਹੋਇਆ ਜਿਨ੍ਹਾਂ ਦੀ ਪੈੜੀ ਹੈ ਪੈੜੀ ਜਿਨ੍ਹਾਂ ਦੀ ਆ 12 ਅੰਦਰ ਕਾਇਮ ਤੇ ਇਹ ਲੋ ਦੇਖ ਸਕਦੇ ਹੋ ਜੀ ਵਾਹ ਜੀ ਵਾਹ ਆ ਗੁਰਦੁਆਰਾ ਸਾਫ ਸਾਰ ਇਹਦਾ ਸਰਾਉਂਡਿੰਗ ਇਹਦਾ ਇਸ ਤਰ੍ਹਾਂ ਦਾ ਉਹ ਉੱਚਾ ਉੱਚਾ ਥਲੋ ਪੈੜੀ ਨੀਵੀਂ ਕੀਤੀ ਉਹਨਾਂ ਲਈ ਇਧਰ ਉੱਚੀ ਹੈ ਆ ਇਹਦਾ ਬਾਹਰਲਾ ਪਾਸਾ ਸਾਰਾ ਲੋਈ ਸਾਨੂੰ ਭਾਈ ਟਕਰਿਆ ਭਾਈ ਕੀ ਹਾਲ ਚਾਲ ਨਾ ਕੀ ਵੀਰੇ ਉਹ ਬਾਕੀ ਮੁਹੰਮਦ ਵਿਕਾਸ ਜ਼ਾਤ ਜੱਟ ਘਰਾਏ ਇਹ ਪਿੰਡ ਭਾਈ ਤੜ ਹੈਗਾ ਕਤਲੋਈ ਕਲਾਂ ਜੀ ਅੱਛੇ ਵੱਡੀ ਕਤਲੋਈ ਹੈ ਆ ਜੀ ਵੱਡੀ ਕਤਲੋਈ ਸਾਹਮਣੇ ਪਿੰਡ ਨਜ਼ਰ ਆ ਰਿਹਾ ਵਾ ਤੇ ਇਹ ਜਿਹੜੀ ਪੈਲੀ ਦੇ ਵਿੱਚ ਗੁਰਦੁਆਰਾ ਵਾ ਗੁਰਦੁਆਰ ਸਾਹਿਬ ਇਹ ਭਾਈ ਉਹਨਾਂ ਦੀ ਪੈਲੀ ਚ ਹੈ ਇਹ ਜੀ ਤੁਹਾਡੇ ਦਾਦੇ-ਪੜਦਾਦਿਆਂ ਦਾ ਹੀ ਮਤਲਬ ਪੈਲੀ ਨਾਟ ਹੋਈ ਸੀ ਅੱਛਾ ਅੱਛਾ ਉਦੋਂ ਤੇ ਇੱਥੇ ਬੈਠੇ ਆ ਤੁਸੀਂ ਉਧਰ ਦੇ ਆ ਉਧਰੋਂ ਪਿੰਡ ਤੁਸੀਂ ਤਰਨਤਾਰਨ ਲੱਕੇ ਆਏ ਹੋਣੇ ਮਤਲਬ ਇਥੋਂ ਪਾ ਪਰੋਂ ਪਾਰ ਟੱਪੇ ਦੁਰੇ ਆ ਗਏ ਨਹੀਂ ਸਾਡੇ ਬਢੇਰੇ ਜਿਹੜੇ ਉਧਰੋਂ ਹੀ ਆਏ ਉਧਰੋਂ ਆਏ ਨੇ ਉਹਨਾਂ ਦੱਸਿਆ ਤਾਂ ਅਸੀਂ ਉਧਰੋਂ ਆਏ ਉਧਰੋਂ ਆਏ ਆ ਇਹ ਪਿੰਡ ਸਾਰੇ ਘਰਾਿਆਂ ਦਾ ਹੀ ਨਹੀਂ ਇੱਥੇ ਨਾਲ ਮੁਕਤਲਿਫ ਜਾਤਾ ਬੈਠੇ ਆ ਮੇਉ ਵੀ ਬੈਠੇ ਆ ਅੱਛਾ ਅਦਰ ਬਰਾਦਰਿਸ ਵੀ ਬੈਠੇ ਲੇਕਿਨ ਆ ਜਿਹੜਾ ਤੁਹਾਡੀ ਇੱਕ ਪੱਟੀ ਜਿਹੜੀ ਆ ਇਹ ਆਹ ਸਾਡ ਸਾਦੀ ਜੱਟਾਂ ਦੇ ਬੈਠੇ ਨੇ ਇਹ ਘਰਾਿਆਂ ਦੀ ਆ ਟੋਟਲ ਘਰਾਿਆਂ ਦੀ ਆ ਉਹਦਾ ਇਹਨੇ ਦੇ ਚੁੱਕ ਦੋ ਚਾਰ ਹੋ ਰਹੀ ਹੈ ਕਾਰਸਨ ਅੱਛਾ ਅੱਛਾ ਤੇ ਆ ਇਹ ਗੁਰਦੁਆਰਾ ਸਾਹਿਬ ਤੁਹਾਡੀ ਪੈਲੀ ਦੇ ਵਿੱਚ ਤਦਕਾ ਦੇ ਢਾਉਣ ਦਾ ਖਿਆਲ ਨਹੀਂ ਆਇਆ ਅਭੀ ਸ਼ਹੀਦ ਕਰੀ ਗਈ ਹੈ ਇਹਨੂੰ ਕੁਛ ਇਸ ਤਰ੍ਹਾਂ ਨਹੀਂ ਹਟਾਏ ਆਰਮੀ ਨਹੀਂ ਹਟਾਉਂਦੀ ਅੱਛਾ ਆਰਮੀ ਵੀ ਨਹੀਂ ਹਟਾਉਂ ਦਿੰਦੀ ਇਹ ਬਹੁਤ ਵਧੀਆ ਉਹਨਾਂ ਨੇ ਕੀਤਾ ਕਿ ਕਿਸੇ ਦੀ ਮਜ਼ਬੀ ਪਲੇਸ ਨੂੰ ਬਚਾ ਕੇ ਰੱਖਿਆ ਹੋਇਆ ਇਹ ਅੱਛੀ ਚੀਜ਼ ਆ ਇਹ ਆ ਜਿਹੜਾ ਇਹ ਪਿਪੜੀ ਹੈ ਕਿ ਬੋਰਡ ਆ ਇਹ ਦਿੱਤ ਨਹੀਂ ਇਹ ਪਿਪੜੀ ਇਹ ਵੀ ਪੁਰਾਣੀ ਲੱਗਦੀ ਹੈ ਨਾ ਇਹ ਮੈਨੂੰ ਲੱਗਦਾ ਜਦੋਂ ਸਾ ਗੁਰਦੁਆਰਾ ਸਾਹਿਬ ਉਦੋਂਦੀ ਆ ਹਨਾ ਸੋ ਇਹਦੇ ਅੰਦਰ ਹੁਣ ਉਹਨਾਂ ਨੇ ਮੈਨੂਫੈਕਚਰ ਇਹ ਉਹ ਕੁਝ ਕਰਨ ਦਾ ਸੋਚਿਆ ਕਿਤੇ ਨਹੀਂ ਕੋਈ ਚੀਜ਼ ਨਹੀਂ ਹਲੇ ਨਹੀਂ ਕਿਉਂਕਿ ਆਉਂਦਾ ਜਾਂਦਾ ਨਹੀਂ ਬੰਦੇ ਇੱਥੇ ਕੋਈ ਨਹੀਂ ਆਉਂਦਾ ਬਸ ਆਹ ਪ੍ਰੋਬਲਮ ਆ ਕਿ ਇਧਰ ਦੋ ਵਾਰ ਆਏ ਨੇ ਹੋ ਕੇ ਚਲੇ ਗਏ ਅੱਛਾ ਅੱਛਾ ਲੇਕਿਨ ਜੇ ਇੱਥੇ ਲੋਕ ਆਉਣ ਜਿਹੜੇ ਜੱਥੇ ਉਧਰੋਂ ਆਉਂਦੇ ਆ ਇੰਡੀਆ ਪੰਜਾਬ ਤੋਂ ਸਾਲ 'ਚ ਦੋ ਵਾਰ ਹੀ ਆਉਂਦੇ ਆ ਜੇ ਆਉਣ ਤੇ ਹੋਪਫੁਲੀ ਇਹਨੂੰ ਉਹ ਵਧੀਆ ਕਰ ਲੈਣ ਉਹ ਕਰ ਸਕਦੇ ਨੇ ਫਿਰ ਤੇ ਇਸ ਤੇ ਵੀ ਤਵੱਜਾ ਦਿੱਤੀ ਜਾ ਸਕਦੀ ਆ ਸੋ ਇਹ ਕਰਨਾ ਚਾਹੀਦਾ ਕਿ ਜਦੋਂ ਇੱਧਰ ਆਉਣ ਸਾਰੇ ਜਥਾ ਆਵੇ ਸੋ ਇੱਥੇ ਵਿਜ਼ਿਟ ਕਰਿਆ ਕਰੋ ਤਾਂ ਕਿ ਲੋ ਤੇ ਧਿਆਨ ਦਿੱਤਾ ਜਾਵੇ ਸੋ ਇਤੋਂ ਹੁਣ ਜੀ ਵਾਦਦੇ ਆ ਆਪਾਂ ਅੱਗੇ ਲੋਜੀ ਜਿਹੜਾ ਗੁਰਦੁਆਰੇ ਸਾਤਰ ਨਜ਼ਰ ਆ ਰਿਹਾ ਹੈਗਾ ਝਾੜੀ ਸਾਹ ਅਸਲ ਦੇ ਵਿੱਚ ਅਸੀਂ ਕੋਲੇ ਨਹੀਂ ਜਾ ਸਕਦੇ ਕਿਉਂਕਿ ਕਾਫੀ ਲੰਮਾ ਬੜਾ ਪਾ ਕੇ ਜਾਣਾ ਪੈਣਾ ਸੀ ਸੋ ਇਸ ਕਰਕੇ ਅਸੀਂ ਫਿਰ ਦੂਰੋਂ ਵੀਡੀਓ ਬਣਾ ਰਹੇ ਆ 5x ਨਾ ਕਿ ਤੇ ਇਹ ਗੁਰਦੁਆਰਾ ਸਾਹਿਬ ਦੀ ਹਾਲਤ ਜਿਹੜੀ ਆ ਕੁੱਤਲੂਈ ਕਲਾਂ ਵਾਲਾ ਗੁਰਦੁਆਰਾ ਸਾਹਿਬ ਉਧਰ ਦਾ ਹੀ ਹਸੀਮ ਇਧੀਆਂ ਸੈਡਾਂ ਥੋੜੀਆਂ ਜਿਹੀਆਂ ਭੁਰੀਆਂ ਹੋਈਆਂ ਵੇ ਦੇਖ ਸਕਦੇ ਹੋ ਦੂਰੋਂ ਵੀ ਇਹ ਸੈਡਾਂ ਦੀਆਂ ਥੋੜੀਆਂ ਥੋੜੀਆਂ ਭੁਰੀਆਂਆਂ ਵਾ ਲੇਕਿਨ ਇਹ ਫਿਰ ਵੀ ਆਪਣੀ ਕਹਿ ਲੋ ਵੀ ਖਸਤਾ ਹਾਲਤ ਦੇ ਵਿੱਚ ਆ ਸਿਰਫ ਰੀਜ਼ਨ ਹੋਈ ਆ ਕਿ ਇੱਥੇ ਕੋਈ ਆਉਂਦਾ ਜਾਂਦਾ ਨਹੀਂ ਹੈਗਾ ਸੋ ਇਹ ਗੁਰਦੁਆਰਾ ਸਾਹਿਬ ਹੈਗਾ ਵਾ ਕਾਦੀ ਵਿੰਡ ਦੇ ਵਿੱਚ ਕਿਉਂ ਜੱਟ ਸਾਹਿਬ ਜੱਟ ਸਾਹਿਬ ਸਾਡੇ ਨਾਲ ਹੀ ਆ ਕਾਦੀ ਵਿੰਡ ਕਾਦੀ ਵਿੰਡ ਦੀ ਜਿਹੜੀ ਹਿਸਟਰੀ ਆ ਤੁਹਾਨੂੰ ਜਾ ਕੇ ਕਾਦੀ ਵਿੰਡ ਚੀ ਦੱਸਦੇ ਆ ਲੋ ਜੀ ਕਾਦੀ ਵਿੰਡ ਦੇ ਵਿੱਚ ਲੱਗਾ ਹੋਇਆ ਜੂਸ ਰੋ ਹੁੰਦੀ ਰੋ ਏ ਰੋ ਓਏ ਰੋ ਇੱਕੋ ਹੀ ਸ਼ਾਇਆ ਭਾਈ ਰੋ ਕਿੱਥੇ ਰੋ ਰੋ ਹੁੰਦੀ ਏ ਇਹ ਸਾਨੂੰ ਪਤਾ ਰੋ ਹੁੰਦੀ ਏ ਪਰ ਮੈਂ ਕਹਿ ਰਿਹਾ ਉਹ ਗੰਨੇ ਦਾ ਜੂਸ ਲੱਗਾ ਹੋਇਆ ਨਾ ਲਾਹੌਰ ਕੇ ਆਸ-ਪਾਸ ਹੈ ਨਾ ਤੋ ਇਸ ਲਈ ਅਸੀਂ ਉਰਦੂ ਬੋਲਣ ਦੀ ਕੋਸ਼ਿਸ਼ ਕਰ ਰਹੇ ਹਾਂ ਜੱਟ ਸਾਹਿਬ ਹਮਾਰੇ ਬਹੁਤ ਜ਼ਿਆਦਾ ਸੀਰੀਅਸ ਹੈ ਇਸ ਲਈ ਇਹ ਜ਼ਰਾ ਮੂੰਹ ਘੁੱਟ ਕੇ ਹੱਸਦੇ ਹਨ ਇਹ ਯਾਰ ਇਹ ਤਾਂ ਫੱਗੀ ਆ ਹੈ ਸਿੰਗ ਪੀਣੀ ਹੈ ਹੈ ਸਿੰਗ ਪੀਣੀ ਸਿੰਗ ਪੀਣੀ ਹੈ ਤੇਰੇ ਬੱਲਿਆ ਪੀਣੀ ਇੱਥੇ ਰੋ ਹੋ ਤੇ ਚਲੋ ਪੀ ਲੈਨੇ ਫਿਰ ਸਟ੍ਰਿੰਗ ਪੀਣੀ ਯਾਰ ਸ਼ੋਰ ਬੜਾ ਆਸ-ਪਾਸੇ ਜੱਟ ਲੋਈ ਜੱਟ ਸਾਹਿਬ ਕਹਿੰਦੇ ਸੀ ਸਟ੍ਰਿੰਗ ਪੀਣੀ ਆ ਸੀ ਤੇ ਫਿਰ ਮੁੜ ਜਾਣਾ ਕਿਉਂ ਚਾਚਾ ਚਾਚਾ ਕਹਿੰਦਾ ਇਹ ਮੁੜਨ ਦੇਣਾ ਹੀ ਨਹੀਂ ਅੱਲਾ ਦੇ ਹੁਕਮ ਨਾਲ ਇਹ ਦੂਜਾ ਦੂਜਾ ਇਹਨਾਂ ਨੇ ਗਲਾਸ ਫੜ ਲਿਆ ਹੁਣ ਤੇ ਅੱਗੇ ਕਹਿੰਦੇ ਸੀ ਅਸੀਂ ਸਟ੍ਰਿੰਗ ਪੀਕੇ ਤੇ ਬੱਸ ਤੇ ਚਾਚਾ ਕੀ ਕਹਿੰਦਾ ਭਲਾ ਉਹਨੇ ਕਿਹਾ ਇਹਦੀ ਸ਼ਾਨ ਜਿਹੜੀ ਨਾ ਉਹ ਤੁਹਾਨੂੰ ਨਹੀਂ ਪਤਾ ਰੋਦੀ ਚਾਚੇ ਨੇ ਕਿਹਾ ਰੋਦੀ ਆਪਣੀ ਉਹ ਆਪਣਾ ਨਿਜ਼ਾਮ ਹੈ ਰੋਦਾ ਹਾਂ ਕਿਨ ਜਿੱਦੇ ਤੁਸੀਂ ਥੱਲੇ ਬੈਠੇ ਜੇ ਨਾ ਤੁਹਾਨੂੰ ਇਹ ਭਾਈ ਖੜਾ ਹੈ ਹਾਂ ਵੇਖੋ ਇਹ ਬੋਰਡ ਤੇ ਬੋਰਡ ਦੀ ਆਪ ਦੀ ਸ਼ਾਨ ਹੈ ਤੇ ਰੋਦੀ ਆਪ ਦੀ ਸ਼ਾਨ ਹੈ ਸਟ੍ਰਿੰਗ ਦੇ ਮਾਰਦਾ ਸਿਰ 'ਚ ਛਤਰ ਲੋਈ ਚਾਚੇ ਨੜਕਿਆ ਘੜੀ ਜਾਂਦਾ ਤੇ ਪਾਣੀ ਭਰੀ ਜਾਂਦਾ ਸਣਾ ਚਾਚਾ ਠੀਕ ਹੋ ਇਹ ਮੁਸਾਫਰਖਾਨਾ ਹੀ ਆ ਪੁਰਾਣਾ ਤੁਸੀਂ ਦੱਸਿਆ ਇਹ 2-300 ਸਾਲ ਪੁਰਾਣਾ ਮੁਸਾਫਰਖਾਨਾ ਆ ਜਿਹੜੀ ਸੜਕ ਆ ਆ ਜਿਹੜੀ ਸੜਕ ਤੇ ਇਹ ਬੋਰਡ ਵੀ ਨਹੀਂ ਪੁਰਾਣਾ ਹੋਊ ਫਿਰ ਇਹ ਬੋਰਡ ਇਸ ਤੋਂ ਵੀ ਕੁਝ ਜ਼ਿਆਦਾ ਪੁਰਾਣਾ ਉਹ ਤਾਂ ਸੜਕ ਤੋਂ 3-4 ਸਾਲ ਹੋਇਆ ਇਹ 200 ਸਾਲ ਦੀ ਆ ਆ ਕਾਦੀ ਪਿੰਡ ਆ ਨਾ ਸਿੱਧਾ ਪਰੇ ਕਾਦੀ ਪਿੰਡ ਇਹ ਕਾਦੀ ਪਿੰਡ ਤੇ ਕਾਦੀ ਪਿੰਡ ਕਹਿੰਦੇ ਸੋਹਣ ਸਿੰਘ ਸੀਤਲ ਦਾ ਪਿੰਡ ਸੀ ਇਹ ਭਾਈ ਸਾਰੇ ਸਿੱਖਾਂ ਦੇ ਇਹ ਪੈੜੀ ਜੱਟਾਂ ਦਾ ਰਕਤਾ ਹੈ ਇਹ ਪੈੜੀ ਜੱਟਾਂ ਦਾ ਰਕਤਾ ਹੈ ਠੀਕ ਆ ਤੇ ਇਹ ਬੋਰਡ ਵੀ ਜੱਟਾਂ ਦਾ ਹੈ ਤੇ ਉਹ ਸਾਹਮਣੇ ਮਕਾਨਾਂ ਕੋਲ ਖੂਹ ਹੁੰਦਾ ਸੀ ਇਹ ਮੁਸਾਫਰਖਾਨਾ ਹੁੰਦਾ ਸੀ ਲੋਕ ਇੱਥੇ ਬੈਠ ਕੇ ਪਾਣੀ ਪੀਂਦੇ ਜੱਟ ਉਥੋਂ ਪਾਣੀ ਭਰ ਕੇ ਖੂਹ ਦੇ ਇੱਥੇ ਰੱਖਦੇ ਹੁੰਦੇ ਸੀ ਅੱਛਾ ਭਲੇ ਵਕਤਾਂ ਦੀ ਭਲੇ ਵਕਤਾਂ ਦੀ ਗੱਲ ਆ ਮਤਲਬ 2-300 ਸਾਲ ਸਾਡੀ ਨਿਸ਼ਬਤ ਦੇ ਮੁਤਾਬਕ ਜਿਵੇਂ ਸਾਨੂੰ ਲੋਕ 400 ਸਾਲ ਤੇ ਹੋ 85 90 ਸਾਲ ਦਾ ਬਾਬਾ ਆਇਆ ਹਾਂ ਉਹਨੇ ਪੁੱਤਰ ਮੈਂ ਥੋੜਾ ਬੋਧ ਇਹਨੂੰ ਵਧੇ ਨੂੰ ਵੇਖਿਆ ਅੱਛਾ ਕੀ ਇੰਜੀ ਇੰਜੀ ਯਾਰਾ ਬਾਦ ਜਿਉਂਨੇ 90 ਸਾਲਾਂ ਦੇ ਵਿੱਚ ਇਹਨੂੰ ਮਾੜੇ ਵਧੇ ਨੂੰ ਵੇਖਿਆ ਤੇ ਪਹਿਲੇ ਕੀ ਸਹ ਹੋਏਗਾ ਪਹਿਲਾਂ ਕੀ ਸਹ ਹੋਏਗਾ ਇਹ ਬਹੁਤ ਪੁਰਾਣਾ ਫਿਰ ਕੋ ਤਿੰਨ 400 ਸਾਲ ਪੁਰਾਣਾ ਹੋਏਗਾ ਕਾਦੀ ਪਿੰਡ ਪਿੰਡ ਜਿਹੜਾ ਜੀ ਇਹ ਸੋਹਣ ਸਿੰਘ ਸੀਤਲ ਹੋਣਾ ਦਾ ਪਿੰਡ ਸੀ ਜੀ ਤੇ ਤੂਤਾਂ ਦਾ ਖੂਹ ਤੁਸੀਂ ਨਾਵਲ ਜਿਹੜਾ ਪੜਿਆ ਹੋਣਾ ਵਾ ਸਾਰਿਆਂ ਨੇ ਉਹ ਇਸ ਪਿੰਡ ਦੇ ਵਿੱਚ ਇਹਨਾਂ ਥਾਵਾਂ ਦੇ ਉੱਤੇ ਬਹਿ ਕੇ ਲਿਖਿਆ ਗਿਆ ਉਹਨਾਂ ਦਾ ਘਰ ਵੀ ਵੈਸੇ ਇੱਥੇ ਹੈ ਸੀ ਪੁਰਾਣਾ ਜੱਦੀ ਘਰ ਜਿਹੜਾ ਇਸ ਪਿੰਡ ਦੀ ਹਿਸਟਰੀ ਆ ਕਿ ਇਹ ਸੋਹਣ ਸਿੰਘ ਸੀਤਲ ਉਹਨਾਂ ਦਾ ਪਿੰਡ ਸੀ ਜੀ ਤੇ ਜਦੋਂ ਵੰਡ ਹੋਈ ਆ ਕਹਿੰਦੇ ਤੇ ਉਸ ਟਾਈਮ ਇੱਧਰ ਜਿਹੜੇ ਲੋਕ ਉਧਰੋਂ ਆਏ ਆ ਬਾਰਡਰ ਲੱਗੇ ਉਹ ਜਿਹੜੇ ਪਿੰਡ ਸੀ ਬਾਰਡਰ ਲੱਗੇ ਉਹੀ ਜਿਹੜੇ ਲੋਕ ਇੱਥੇ ਆ ਕੇ ਵਸੇ ਹੋਏ ਆ ਸੋ ਇਸ ਜਿਹੜੀ ਪੈੜੀ ਦੀ ਵੈਲਿਊ ਬਹੁਤ ਜ਼ਿਆਦੀ ਆ ਇਹਨਾਂ ਪਿੰਡਾਂ ਦੇ ਬਾਰਡਰ ਲੱਗੇ ਜਿਹੜੇ ਪਿੰਡ ਆ ਪਰੋਜਪੁਰ ਰੋਡ ਤੋਂ ਲੈ ਕੇ ਮਤਲਬ ਲਾਹੌਰ ਤੋਂ ਲੈ ਕੇ ਬੀਦੀਆਂ ਤੋਂ ਕਸੂਰ ਦਾ ਜਿਹੜਾ ਸੈਂਟਰਲਾ ਏਰੀਆ ਵਾ ਮੱਜਾ ਮੱਝ ਵਾਲਾ ਏਰੀਆ ਤਰਨਤਾਰਨ ਵਾਲਾ ਏਰੀਆ ਵੀ ਵਜਦਾ ਵਾ ਤੇ ਸੈਕੰਡ ਏਸ ਪਿੰਡ ਨੂੰ ਇਹਨਾਂ ਥਾਵਾਂ ਨੂੰ ਹੀ ਕਿਹਾ ਗਿਆ ਦੇਖ ਕੇ ਕਿ ਪੰਜਾਬ ਸੋਨੇ ਦੀ ਚਿੜੀਆ ਮਤਲਬ ਇੰਨੀ ਵੈਲਿਊ ਹੈ ਇਥੋਂ ਦੀ ਪੈੜੀ ਦੀ ਕਿਉਂ ਕਿਉਂਕਿ ਇਹ ਜਿਹੜੀ ਪੈੜੀ ਆ ਬਹੁਤ ਜ਼ਿਆਦਾ ਜ਼ਰਖੇਜ਼ ਆ ਬਹੁਤ ਜ਼ਿਆਦੀ ਤੇ ਇਹ ਕੁਦਰਤਾਂ ਦੀ ਰੱਬ ਦੀ ਤੇ ਇਸ ਟਾਈਮ ਬੈਠੇ ਆ ਥਰੇਸ਼ਰਾਂ ਇਸ ਪਾਸੇ ਜਿਹੜੇ ਪਾਸੇ ਚੱਲ ਪਈਆਂ ਜੀ ਉਹ ਸਾਹਮਣੇ ਲੱਗੀ ਹੋਈ ਥਰੇਸ਼ਰ ਕਣਕਾਂ ਪੂਰੀਆਂ ਪੱਕੀਆਂ ਜੋਬਨ ਤੇ ਆ ਤੇ ਲੋਕਾਂ ਨੇ ਤੇ ਹੁਣ ਰੌਣੀ ਸ਼ੁਰੂ ਵੀ ਕਰਤੀ ਆ ਬਾਕੀ ਹੁਣ ਆ ਪੀ ਲਈਏ ਪੀ ਕੇ ਹੁਣ ਵਧਦੇ ਆ ਫਿਰ ਗਾਂ ਦੇਖਦੇ ਆ ਵੀ ਅੱਗੇ ਆਪਾਂ ਨੂੰ ਕੀ ਦੇਖਣ ਨੂੰ ਮਿਲਦਾ ਇਸ ਪਾਸੇ ਲੋ ਜੀ ਹੁਣ ਪਹੁੰਚ ਗਏ ਆ ਆਪਾਂ ਜੱਟ ਦੀ ਹਵੇਲੀ 'ਚ ਮੈਂ ਤੁਹਾਨੂੰ ਮਾਲ ਪਸੂ ਸਾਰਾ ਦਾ ਜੜੂ ਵੀ ਨਹੀਂ ਰੱਖਿਆ ਰਖਾਇਆ ਵਾ ਤੁਹਾਨੂੰ ਜਰਾ ਵਖਾਦੀਏ ਤੇ ਨਾਲ ਜੱਟ ਦੀ ਹਾਲਤ ਵੀ ਵਿਖਾਦੀਏ ਅਸਲਾਮੁਅਲੈਕਮ ਭਾਜੀ ਵਾਲੇਕਮ ਸਲਾਮ ਕੀ ਹਾਲ ਚਾਲ ਜੀ ਸਭ ਸ਼ੁਕਰ ਅੱਲਾਹ ਦਾ ਜੀ ਸੁਣਾਉਂ ਵਧੀਆ ਇਧਰ ਵੇਖੋ ਮੜਾ ਜਾ ਹੁਣ ਜਰਾ ਵੱਲਾਂ ਮੈਂ ਵੱਲ ਹੁਣ ਉੱਚੇ ਆ ਉੱਚੇ ਉੱਚੇ ਜਦੋਂ ਆਪਾਂ ਪਿੰਡ ਫਿਰੇ ਆ ਉਹ ਉਦੋਂ ਤੋਂ ਉੱਚੇ ਨਹੀਂ ਸੀਗਾ ਯਾਰ ਨੀਂਦ ਆਈ ਹੈ ਡੇਰੇ ਵਾਲਿਆ ਰਾਤੀ ਵੀ ਆਪਾਂ ਸੁੱਤੇ ਹੀ ਨਹੀਂ ਆਪਾਂ ਨਹੀਂ ਮਤਲਬ ਅਹੀ ਨਹੀਂ ਸੁੱਤੇ ਅੱਛਾ ਨਹੀਂ ਆਪਾਂ ਹੀ ਤੂੰ ਸੋ ਗਿਆ ਹੈ ਨਹੀਂ ਆਪਾਂ ਹੀ ਕਹਿਆ ਤੂੰ ਬਾ ਤੂੰ ਸੋ ਗਿਆ ਹੈ ਬਾ ਇੱਥੇ ਮੱਛਰੇ ਨਾ ਪਤਾ ਨਹੀਂ ਬੰਦੇ ਨਹੀਂ ਵੇਖੇ ਨੇ ਪਹਿਲੀ ਵਾਰੀ ਇਦਾਂ ਦੇ ਵੇਖੇ ਆ ਤੁਸਤੇ ਲੱਭਦੇ ਨਹੀਂ ਹੋਏ ਯਾਰ ਰਾਤੀ ਮੱਛਰ ਨਹੀਂ ਵੜਿਆ ਹਾਂ ਸ਼ਾਮ ਤੱਕ ਦੀ ਕੋਈ ਗਰੰਟੀ ਨਹੀਂ ਸ਼ਾਮ ਤੱਕ ਉਹ ਜਫਾ ਕਹਿੰਦਾ ਇਹਨਾਂ ਚਿੱਟਾ ਮੁੰਡਾ ਨਹੀਂ ਵੇਖਿਆ ਇਹਨਾਂ ਨੇ ਮੱਛਰਾਂ ਨੇ ਹੋਰ ਜਨਾਵ ਵਧੀਆ ਹੋਰ ਅੱਲਾ ਦਾ ਸ਼ੁਕਰ ਠੀਕ ਠਾਕ ਅੱਛਾ ਅੱਜ ਦੇ ਵਿੱਚ ਛਣ ਤੂੰ ਚੋਨਾ ਪਿਆਵਾ ਮੱਝ ਇਹਨੂੰ ਕੀ ਕਹਿੰਦੇ ਡੋਣੀ ਕਹਿੰਨੇ ਆ ਡੋਣੀ ਬਲਟੋਈ ਅੱਛਾ ਦੋਵੇਂ ਤੇ ਹੀ ਇਹ ਮੱਝ ਵਾਲਾ ਐਕਸੈਂਟ ਜਿਹੜਾ ਮੇਨ ਡੋਣੀ ਡੋਣੀ ਠੀਕ ਹੋ ਗਿਆ ਤੇ ਮਾਲ ਤੇਰਾ ਜਿਹੜਾ ਵਾ ਇਹਦੇ ਵਿੱਚ ਮੱਝਾਂ ਸਾਰੀਆਂ ਨੀਲੀ ਦਾ ਵਿਦੀਆਂ ਇੱਕ ਵੱਡੋ ਲੈ ਕੇ ਕੋ ਜੱਟਾ ਕੋ ਚੱਜਦੀ ਵੀ ਰੱਖ ਲੈਣੀ ਸੀ ਇਧਰ ਤੂੰ ਨਾ ਉਹ ਕੀ ਆਂਦੇ ਕੀ ਕਰਦੇ ਨੇ ਮੇਲੇ ਤੇ ਯਾਰੋ ਜਿਹੜਾ ਕੰਪੀਟੀਸ਼ਨ ਉਹਦਾ ਨਮਾਇਸ਼ ਨਮਾਇਸ਼ ਤੇ ਆ ਜੀ ਸੇ ਨਮਾਇਸ਼ ਤੇ ਆ ਜੀ ਉੱਥੇ ਕੀ ਆ ਤੂੰ ਚੋੜ ਹਾਂ ਵੇਖਾ ਹਰਨੀ ਦੀ ਚਾਰ ਵਾਲੀ ਮੱਝ ਓਏ ਇਹਨੂੰ ਪੱਠੇ ਹੀ ਪਾਉਨੇ ਰਹੇ ਨੇ ਕਰਦੀ ਵੀ ਕੁਛ ਸੋਹਣਾ ਨਹੀਂ ਮੱਝਾਂ ਸੋਹਣੀਆਂ ਭਾ ਤੇਰੀਆਂ ਮੈਂ ਮਜ਼ਾਕ ਕਰਦਾ ਓਏ ਇਥੇ ਨੁਕਰੀ ਵੀ ਬੰਨੀ ਆ ਓਏ ਉਹ ਨੌਕਰੀ ਵੀ ਬੰਨੀ ਤੁਸੀਂ? ਉਹ ਪਰਲੀ। ਡੇਢ ਨੌਕਰੀ ਨਹੀਂ ਭਾਈ ਸਾਡੇ ਤੋਂ ਪੱਠਿਆ ਇਹ ਡੇਢ ਕਮੈਤ ਆ ਜੀ ਪੰਜ ਕਲਿਆਣ ਕੀ ਹਾਲ ਹੈ? ਠੀਕ ਭਾਈ ਠੀਕ ਵਧੀਆ ਤੁਸੀਂ ਨੌਕਰੀ ਰੱਖੀ ਆ? ਹਾਂਜੀ ਹੈਗੀ ਆ। ਵਾਹ। ਲਓ ਜੀ। ਆਹ ਕੁੜੀ ਆ ਜੱਟ ਦੀ ਤੇ ਇਹ ਉਦਾਂ ਤੇ ਰੰਗ ਤੇ ਬਣਦਾ ਵਾ ਕਮੈਤ ਪੰਜ ਕਲਿਆਣ ਪਰ ਇਹ ਹੈਗਾ ਡੇਢ ਕਲਿਆਣ ਅਸਲ ਦੇ ਵਿੱਚ ਸਿਰਫ ਪੱਠੇ ਟੋਣ ਲਈ ਐ ਸ਼ੌਕ-ਸ਼ੂਕ ਨਹੀਂ ਕਰਦੇ ਤੇ ਕੱਦ ਵੀ ਪੂਰਾ ਸੁਰਾ ਜਾਈ ਆ ਸ਼ੌਕ ਇਹਨਾਂ ਨੇ ਕੀਤਾ ਸਿਰਫ ਪੱਠਿਆਂ ਦੀ ਹੱਦ ਤੱਕ ਪੱਠੇ ਪਾ ਦਿੰਦੇ ਆ ਤੇ ਪੱਠੇ ਤੇ ਲੈਂਦੇ ਇਸ ਤੋਂ ਇਲਾਵਾ ਕੁਝ ਨਹੀਂ ਕਰਦੇ ਹਾਂਜੀ ਤੇ ਇਹਨਾਂ ਮੁੰਡਿਆ ਕੋਲੇ ਵੀ ਵਧੀਆ ਗਾਵਾਂ ਦੋਦੀ ਤੁਹਾਡੀ ਦੀ ਖੈਰ ਆ ਦੋਦੀ ਵੀ ਤੁਹਾਡਾ ਐਡਵਾਂਸ ਆ ਦੁੱਧ ਗੱਡੀ ਤੇ ਆਇਆ ਵੇਖ ਨਾ ਬੰਦਾ ਪੁੱਛੇ ਓਏ ਦਬਲ ਕੰਮ ਕਰ ਬੜਾ ਯਾਰ ਤੁਹਾਡਾ ਐਡਵਾਂਸ ਕੰਮ ਹੈ ਐਡਵੋਕੇਟ ਹੈ ਭਾਈ ਅੱਛਾ ਇਹ ਇਹ ਪਾਰਟਾਈਮ ਪਾਰਟਨ ਦੁੱਧ ਚੁੱਕਦਾ ਹੈ ਕੇਸ ਲੜ ਕੇ ਆਇਆ ਨਹੀਂ ਨਹੀਂ ਮਰਜੀ ਨਾਲ ਪਾਰਟਾਈਮ ਗੱਲ ਕਰਦਾ ਦੁੱਧ ਦਾ ਕੰਮ ਪੱਕਾ ਦੁੱਧ ਵਾਲਾ ਕੰਮ ਪੱਕਾ ਹੈ ਵਾਹ ਇਹ ਚੈੱਕ ਕਰੋ ਜੀ ਇਹ ਵਕੀਲ ਹੈ ਇਹਨਾਂ ਦਾ ਨਹੀਂ ਇਹਨਾਂ ਦਾ ਸੌਰੀ ਦੁੱਧ ਹੀ ਆ ਤੇ ਕੀ ਬਗਾਲਤ ਕਰ ਵਕਾਲਤ ਕਰਦਾ ਹੈ ਜੱਜ ਨਾਲ ਉਥੇ ਕੇਸ ਪਾ ਫਸ ਜਾਵੇ ਤੇ ਇਧਰੋਂ ਇਧਰ ਦੁੱਧ ਨਾਲ ਚੱਕ ਹੋਵੇ ਉਹ ਦਿਨ ਕੇਸ ਫਸਿਆ ਹੋਵੇ ਹੈ ਅੱਛਾ ਬੰਦੇ ਰੱਖੇ ਫੇਰ ਠੀਕ ਹੈ ਤਹਾਡੇ ਕੋ ਯਾਰ ਤਾਂ ਸਾਰੀਆਂ ਗਾਵਾਂ ਜਿਹੜੀਆਂ ਇਹ ਤਾਂ ਤੁਸੀਂ ਕਰਾਸ ਰੱਖ ਲਈਆਂ ਇੱਥੇ ਤੁਹਾਡੇ ਮਤਲਬ ਘਾਟ ਹੀ ਆ ਕਰਾਸ ਨਾ ਬਹੁਤ ਘਰ ਮੈਂ ਬੰਦੇ ਰੱਖਿਆ ਨੇ ਹੁਣ ਜ਼ਿਆਦਾ ਰੱਖਿਆ ਨੇ ਪਹਿਲਾਂ ਘੱਟ ਸੀ ਪੁੱਛ ਲੈ ਬੰਦੇ ਦੋ ਤਰ੍ਹਾਂ ਕੰਮ ਪੱਕਾ ਜੋ ਘਾਲਤ ਆ ਬਾਈ ਕੀ ਹਾਲ ਆ ਠੀਕ ਹੋ ਬਾਈ ਇਹ ਕਹਿੰਦੇ ਤੁਸੀਂ ਵਕੀਲ ਵੀ ਹੁੰਨੇ ਆ ਹਾਂ ਵਿੱਚ ਵਿੱਚ ਕੇ ਪੱਕੇ ਪੱਕੇ ਹੀ ਪੱਕੇ ਪੱਕੇ ਤੇ ਇਹ ਦੁੱਧ ਵਾਲਾ ਕੰਮ ਫਿਰ ਕਿਦਾਂ ਦੁੱਧ ਵਾਲਾ ਕੰਮ ਪੱਕਾ ਮਕਾਲੇ ਕੇਸ ਲੱਭ ਜੇ ਪਾਰਟੀ ਕੇਸ ਲੱਭ ਜਵੇ ਦੁੱਧ ਦਾ ਰੋਜ਼ ਦੀ ਰੋਜ਼ੀ ਰੋਟੀ ਸਵੇਰੇ ਸ਼ਾਮ ਅੱਛਾ ਲਗਾਤਾਰ ਕੈਸ਼ ਆਉਂਦਾ ਲਗਾਤਾਰ ਆ ਗੱਲਾਂ ਵੀ ਦਿਹਾੜੀ ਜਿਹੜੀ ਲੱਗੇ ਦਿਲੀ ਲੱਗੇ ਤੇ ਵਕੀਰ ਵਕਾਲਤ ਦੇ ਵਿੱਚ ਦਿਲੀ ਨਹੀਂ ਲੱਗਦੀ ਹੈ ਨਾ ਇਹ ਤੁਸੀਂ ਫਿਰ ਕੇਸ ਕਿਦਾਂ ਫੜਦੇ ਆ ਕੇਸ ਤੇਰੇ ਮੇਰੇ ਅੱਗੇ ਆ ਜਾਂਦੇ ਨੇ ਨਹੀਂ ਭਾ ਮੇਰੇ ਅਰਗੇ ਨਹੀਂ ਆਉਂਦੇ ਹੁਣੇ ਉਹਦੇ ਅਰਗੇ ਲਾਜ਼ਮੀ ਆਉਂਦੇ ਹੋਣੇ ਅੱਛਾ ਜੱਟ ਸਾਹਿਬ ਇੱਕ ਚੀਜ਼ ਥੋੜੀ ਜਿਹੀ ਹੋਰ ਦੱਸ ਦਿਓ ਤੁਹਾਡੇ ਇੱਟਾਂ ਦਾ ਸੈਜ਼ ਇੱਥੇ ਮੈਂ ਵੇਖਣਦਿਆਂ ਆਂ ਆ ਹੁਣ ਇੱਟਾਂ ਪਈਆਂ ਤੁਹਾਡੀਆਂ ਤੇ ਇੱਥੇ ਬੜਾ ਫਰਕ ਆ ਯਾਰ ਸਾਡੇ ਵਾਲੇ ਪਾਸੇ ਨਾਲ ਬਈ ਕਸੂਰ ਦੀ ਜਿਹੜੀ ਇੱਟਾਂ ਨਾ ਉਹਦੀ ਪਕਾਈ ਤੇ ਸਾਈਜ਼ ਵੱਡਾ ਹੁੰਦਾ ਇਹ ਕਿ ਚੱਕਰਾ ਮਤਲਬ ਇਹ ਇੱਧਰ ਥੋੜਾ ਜਿਹਾ ਵੈਸੇ ਇੱਕ ਇਹਦਾ ਨਾਮ ਹੈ ਮਤਲਬ ਇੱਥੋਂ ਦੀ ਇੱਟਾਂ ਇਲਾਕੇ ਦਾ ਪੱਠੇ ਬਹੁਤ ਜ਼ਿਆਦਾ ਇੱਧਰ ਬਹੁਤ ਜ਼ਿਆਦਾ ਪੱਠੇ ਅੱਛਾ ਕਸੂਰ ਦੇ ਮਤਲਬ ਜਿਵੇਂ ਕਸੂਰ ਦੀ ਜੁੱਤੀ ਕਸੂਰ ਦਾ ਫਲੂਦਾ ਫੇਮਸ ਆ ਉਵੇਂ ਕਸੂਰ ਦੀ ਇੱਟ ਵੀ ਫੇਮਸ ਆ ਹਾਂ ਸਰੌਂਡਿੰਗ ਚ ਕਹਿ ਸਕਦੇ ਅੱਛਾ ਮਤਲਬ ਪੱਠੇ ਬਹੁਤ ਆ ਤੁਹਾਡੇ ਇਸ ਪਾਸੇ ਤਾਂ ਇੱਟ ਦਾ ਸਾਈਜ਼ ਹੁਣ ਆ ਦੇਖੋ ਨਾ ਵੀ ਆ ਰੇਟ ਨਾਲ ਵੀ ਤੁਹਾਡੇ ਨਾਲ ਅੱਧਾ ਅੱਧਾ ਫਰਕ ਹੈ ਰੇਟ ਵੀ ਫਰਕ ਹੋ ਸਕਦਾ ਲੇਕਿਨ ਆ ਸਾਡੇ ਕਸੂਰ ਆ ਮਤਲਬ ਆ ਏਡੀ ਇੱਟ ਨਹੀਂ ਹੈਗੀ ਠੀਕ ਆ ਆ ਹੁਣ ਇੱਟ ਕਿੰਨੇ ਕਿਲ 2.5 ਕਿਲੋ ਦੀ ਆ 2.5 ਕਿਲੋ ਦੀ ਹੋएगी ਜਾਂ 2.5 ਕਿਲੋ ਦੀ ਇਹ ਜਿਹੜੀ ਗੱਲ ਡੇਰੇ ਵਾਲੇ ਇਹ ਨਾ ਫਿਰ ਇਹ ਕਹਿੰਦਾ ਇਹ ਵੀ ਆ ਜਾਂਦਾ ਕਿ ਤੁਹਾਡੇ ਵਾਲੀ ਸਾਈਡ ਤੇ ਮੈਂ ਵੇਖਿਆ ਇੱਟਾ ਨਾ ਭੁਰਨ ਲੱਗ ਜਾਂਦੀਆਂ ਮਤਲਬ ਕੁਝ ਟਾਈਮ ਉਹਦੀ ਜਿਹੜੀ ਪਕਾਈ ਹੈ ਨਾ ਮੋਸਟਲੀ ਜਿਹੜੇ ਪੱਠੇ ਅੱਜ ਕੱਲ ਕਰਦੇ ਆ ਉਹ ਪਕਾਈ ਉਹਦੀ ਉਹ ਨਹੀਂ ਹੈਗੀ bro ਕੋਲੇ ਦੀ ਨਹੀਂ ਹੈਗੀ ਫਿਰ ਵੀ ਨਾ ਮਤਲਬ ਕਿਤੇ ਨਾ ਕਿਤੇ ਉਹ ਚੀਜ਼ ਸਮਝ ਆਉਂਦੀ ਆ ਕਿਉਂਕਿ ਮੋਸਟਲੀ ਥਾਵਾਂ ਦੇ ਉੱਤੇ ਕੋਲੇ ਦੀ ਪਕਾਈ ਹੈਗੀ ਵੀ ਆ ਠੀਕ ਆ ਫਿਰ ਵੀ ਸਾਡੇ ਜਿਹੜਾ ਰੇਟ ਆ ਹੈਗਾ ਬਾ 11000 11000 ਨੂੰ ਆ ਤੁਹਾਡੇ ਕਿੰਨਾ ਵਾ ਮਰਕਲੇ ਆ 19000 ਨੂੰ ਆਈ ਏ ਉਹ ਵੀ 18 17000 ਉਹ ਟਾਇਲ ਉਰਲੀ ਫਰਸ਼ੀ ਟਾਇਲ ਆ ਫਰਸ਼ੀ ਟਾਇਲ ਆ ਅੱਛਾ ਪਰਲੀ ਇਟਾ ਤੇ ਉਰਲੀ ਫਰਸ਼ੀ ਟਾਇਲ ਆ ਤੇ ਉਹਦੇ ਵਿੱਚ ਵੀ ਫਰਕ ਹੈਗਾ ਚੰਗਾ ਭਲਾ ਬਾਹ ਬਈ ਇਸੇ ਬਣਾਉਣੀ ਬੈਠਕ ਜੀ ਤੇ ਫਿਰ ਤੈਨੂੰ ਫਰਕ ਸਾਰਾ ਕੱਢ ਦਿਖਾ ਦਿਆਂਗੇ ਨਹੀਂ ਮੈਂ ਫਰਕ ਸਮਝਦਾ ਸਿਰਫ ਰੇਟ ਦਾ ਮੈਨੂੰ ਤੁਸੀਂ ਰੇਟ ਦੱਸਿਆ ਨਾ ਮੈਂ ਇਹਨਾਂ ਨੂੰ ਰੇਟ ਪੁੱਛਿਆ ਵੀ ਕਿੰਨਾ ਵਾ ਜੋ ਸਾਈਜ਼ ਦਾ ਫਰਕ ਹੈ ਯਾਰ ਉਹ ਮੈਂ ਬਾਅਦ ਵਿੱਚ ਵੇਖਿਆ ਸਾਈਜ਼ ਰੇਟ ਤਾਂ ਵੇਖਿਆ ਮੈਨੂੰ ਪਤਾ ਨਹੀਂ ਪਕਾਈ ਦਾ ਵੀ ਫਰਕ ਹੈ ਪਕਾਈ ਦਾ ਫਰਕ ਹੈ ਤਾਂ ਕਰਕੇ ਤੇ ਬਾਕੀ ਇਨਫੋਰਮੇਸ਼ਨ ਵਾਵਾ ਸਾਰੀ ਤੁਹਾਡੇ ਭਾਈ ਮਿਲ ਗਈ ਹੈ ਸਾਨੂੰ ਗੱਲਾਂ ਬਾਤਾਂ ਮਾਹੌਲ ਚਾਲ ਟਾਈਮ ਵੀ ਕੁਝ ਲਿਮਿਟਡ ਜਾਂਦਾ ਨਾ ਯਾਰ ਟਾਈਮ ਅਸਲ ਦੇ ਵਿੱਚ ਕੋਕ ਸਾਹਿਬ ਆਇਆ ਮਲੇਸ਼ੀਆ ਤੋਂ ਤੇ ਬੜਿਆ ਥੋੜਾ ਟਾਈਮ ਕੱਢ ਕੇ ਸੋ ਇਹ ਇਸ ਕਰਕੇ ਫਿਰ ਉਹ ਕੰਨ ਵਾਲੀ ਬਸ ਵਾਲੀ ਗੱਲ ਹੀ ਆ ਗਈ ਨਾ ਹਾਂ ਉਹਨਾਂ ਕੇ ਜਿਹੜੇ 4 ਦਿਨ ਹੈਗਾ ਕੰਨ ਦੀ ਬਸਾ ਗਵੋਣੇ ਵਖਣ ਮਾਲਮੁੱਲ ਚ ਹੋਇਆ ਹਾਂ ਉਹ ਨਹੀਂ ਹੁਣ ਕੁਛ ਵੀ ਨਹੀਂ ਬੰਦਾ ਕੰਮ ਕਮ ਕਰ ਗਿਆ ਉਹ ਬੰਦਾ ਪਾ ਕੇ ਪਵੇਲੀ ਅੱਛਾ ਬਸ ਉਦੋਂ ਵੇਲਾ ਹੁੰਦਾ ਜਦੋਂ ਸਾਨੂੰ ਇਹਨੇ ਰਾਤ ਨੂੰ ਟਾਈਮ ਦੇਣਾ ਆ ਰਾਮ ਸਾਡੇ ਕੋਲ ਬਹਿ ਜਾਂਦਾ ਛੱਟ ਫੇਰ ਸਾਰੀ ਤੁਹਾਡੀ ਵੇਲਾ ਹਾਂ ਓ ਜਾ ਯਾਰ ਫੇਰ ਸਾਰੀ ਤੁਹਾਡੀ ਵੇਲਾ ਆ ਰਿਹਾ ਸਿਰਫ ਇੱਕ ਡੰਗਰ ਚ ਹੋਇਆ ਚਲੋ ਖੈਰ ਗਰਮੀ ਵੀ ਪੜੀ ਇੱਥੇ ਅਸਲ ਵਿੱਚ ਇਹ ਵੀ ਮਸਲਾ ਵਾ ਤੇ ਜਿਹੜੀ ਅੱਜ ਲੋ ਵਗੀ ਆ ਤੁਸੀਂ ਵੀਡੀਓ ਦੇ ਵਿੱਚ ਪਿੱਛੇ ਵੇਖਿਆ ਹੋਣਾ ਹਵਾ ਜਿੰਨੀ ਚੱਲੀ ਆ ਅਵਾਜ਼ ਦੇ ਵਿੱਚ ਬਹੁਤ ਮਸਲਾ ਆਉਂਦਾ ਰਿਹਾ ਤੇ ਲੋ ਦੇ ਨਾਲ ਇਦਾਂ ਸੀ ਵੀ ਸਿਰ ਚ ਪੈ ਸਾਡੇ ਠੰਡ ਹੋ ਜਾਂਦੀ ਸਿਰ ਚ ਪੈ ਪੈ ਕੇ ਘੱਟਾ ਹੱਤ ਭਾਈ ਲੱਗਦੀ ਤੁਹਾਨੂੰ ਸਾਡੇ ਹੋ ਜਾਂਦੀ ਠੰਡ ਠੀਕ ਹੈ ਰਾਤ ਦਿਨੇ ਥੋੜਾ ਇਹ ਹੁੰਦਾ ਰਾਤ ਨੂੰ ਤੁਹਾਡੇ ਵਾਲਾ ਸਾਡੇ ਭਾਈ ਤੁਸੀਂ ਤੁਸੀਂ ਰਹਿ ਗਏ ਆ ਪ੍ਰੋਪਰ ਹੁਣ ਮਾਝੇ ਵਾਲੇ ਤੁਹਾਡੇ ਵਾਲੇ ਤੇ ਉਧਰ ਵਾਲੇ ਪਾਸੇ ਦੇ ਤਰਨ ਤਾਰਨ ਲਾਗੇ ਪਿੰਡ ਨਹੀਂ ਜਿਵੇਂ ਖੀਮ ਕਰਨਾ ਖੀਮ ਕੰਦੇ ਆਸ-ਪਾਸ ਜਿਹੜੇ ਪਿੰਡ ਹੋਣਗੇ ਅੰਮ੍ਰਿਤਸਰ ਤੱਕ ਹਨਾ ਉਹ ਤੇ ਤੁਹਾਡਾ ਕਲਚਰ ਬੋਲਚਾਲ ਰਹਿਣ ਸਹਿਣ ਮੌਸਮ ਤੇ ਸਾਰਾ ਕੁਝ ਸੇਮ ਆ ਰੋਟੀ ਦਾ ਵੀ ਤੁਹਾਡੀ ਦਾ ਸੇਮ ਸੇਮ ਹੀ ਹਿਸਾਬ ਹੋਣਾ ਵਾ ਤੁਸੀਂ ਵੀ ਆਪਦੀ ਸੇਮ ਨਾ ਬੰਦਿਆਂ ਲਈ ਕਰੋ ਇਹ ਕੋਈ ਚਾਹੀਦਾ ਕੰਮ ਨਹੀਂ ਤੁਹਾਨੂੰ ਪੁੱਠੀਆਂ ਰੋਟੀਆਂ ਕਿੰਨੀ ਕੁ ਦੇਰ ਖਵਾਓਗੇ ਦਰ ਸਾਹਿਬ ਮੇਰੀ ਗੱਲ ਸੁਣੋ ਸਾਡੀ ਰੋਟੀ ਅਲਹਮਦੁਲਿਲਾ ਬਿਲਕੁਲ ਸਿੱਧੀ ਆ ਇੱਥੇ ਰੌਲਾ ਇਹ ਆ ਇੱਥੇ ਰੋਟੀ ਦਾ ਬੜਾ ਰੌਲਾ ਪਿਆ ਰਹਿੰਦਾ ਵਾ ਕਿ ਰੋਟੀ ਬਾਈ ਇਹ ਤੈਨੂੰ ਕਰੋ ਨਾ ਜਰਾ ਮੇਰੀ ਗੱਲ ਸੁਣੋ ਯਾਰ ਜੇ ਤੇ ਮੱਝ ਵੱਲੋਂ ਵੇਖਣ ਦੇ ਆ ਭਾਈ ਨੂੰ ਕਮੈਂਟ ਕਰਕੇ ਦੱਸਿਆ ਇਹ ਰੋਟੀ ਇਹ ਸਿੱਧੀ ਮਲਵਈ ਰੱਖਦੇ ਕਿ ਆਪਾਂ ਰੱਖਨੇ ਆ ਮਤਲਬ ਯਾਰ ਅਸੀਂ ਯਾਰ ਵਿਚਾਲੇ ਜੇ ਆਂ ਮਾਲਵੇ ਦੇ ਲੇਕਿਨ ਫਿਰ ਵੀ ਰੋਟੀ ਸਾਡੀ ਸਹੀ ਆ ਅਸੀਂ ਸਿੱਧੇ ਪਾਸਿਓਂ ਚੋਪੜਦੇ ਆ ਸਾਰੇ ਪੁੱਟਾ ਦੇ ਰੋਟੀ ਭਾਈ ਜੀ ਗੱਲ ਇਹ ਆ ਸਾਡੀ ਰੋਟੀ ਬਿਲਕੁਲ ਸਿੱਧੀ ਆ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਰੋਟੀ ਚੋਪੜ ਦੇ ਕਿਦਾਂ ਮਤਲਬ ਇਹ ਚੋਪੜਦੇ ਆ ਹੁਣ ਮੈਨੂੰ ਪਾਸਾ ਨਹੀਂ ਦਸਣਾ ਆ ਰਿਹਾ ਮੈਂ ਵਿਖਾਉਂਗਾ ਯਾਰ ਚਲੋ ਮੈਂ ਅੱਜ ਤਾਂ ਫਿਰ ਨਹੀਂ ਅੱਜ ਨਹੀਂ ਸਵੇਰੇ ਸਹੀ ਇਨਸ਼ਾਅੱਲਾ ਸਵੇਰੇ ਨਾਸ਼ਤੇ ਵਿੱਚ ਤੁਹਾਨੂੰ ਨਾ ਮੈਂ ਰੋਟੀ ਵਿਖਾਉਣੀ ਆ ਵੀ ਇਹ ਚੋਪੜਦੇ ਕਿਦਾਂ ਕਿਉਂਕਿ ਸਵੇਰੇ ਨਾਸ਼ਤਾ ਕਰਕੇ ਇਨਸ਼ਾਅੱਲਾ ਆਪਾਂ ਵਤਨਾਂ ਨੂੰ ਮੁੜ ਜਾਣਾ ਕੁਝ ਕਰ ਜਾਣਾ ਕੁਝ ਕਰ ਜਾਣਾ ਯਾਰਾਂ ਨੇ ਤੇ ਸਵੇਰ ਇਨਸ਼ਾਅੱਲਾ ਹੋਪਫੁਲੀ ਰੋਟੀਆਂ ਦੀ ਵਿਖਾ ਕੇ ਤੁਹਾਨੂੰ ਕੁਝ ਕਰਾਂਗੇ ਤੇ ਅੱਲਾ ਰੱਖੇ ਖੈਰ ਸੁੱਖ ਮਿਲਦੇ ਹੁਣ ਬਾਕੀ ਸਵੇਰ ਨਵੇਂ ਵਲੌਗ ਦੇ ਵਿੱਚ ਆਦਾ ਬਹੁਤ ਸਾਰਾ ਧਿਆਨ ਰੱਖਣਾ ਬਹੁਤ ਸਾਰਾ ਖਿਆਲ ਰੱਖਣਾ ਦੁਆਵਾਂ ਚ ਯਾਦ ਰੱਖਣਾ ਤੇ ਦਿਓ ਇਜਾਜ਼ਤਾਂ ਰੱਬ ਰੱਖੇ